ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਤੁਹਾਨੂੰ ਸਾਰਿਆਂ ਨੂੰ ਇਹ ਗੱਲ ਤਾਂ ਪਤਾ ਹੋਣੀ ਕਿ ਸਿੱਧੂ ਮੂਸੇਵਾਲਾ ਵੀਹ ਮਿੰਟਾਂ ਦੇ ਵਿੱਚ ਜਾਂ ਚਾਲੀ ਮਿੰਟਾਂ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਗਾਣਾ ਲਿਖ ਦਿੰਦਾ ਸੀਗਾ, ਜਾਂ ਅਸੀਂ ਸਨੀ ਮਾਲਟਨ ਦੀਆਂ ਗੱਲਾਂ ਸੁਣੀਆਂ ਨੇ, ਉਹਨਾਂ ਦੀਆਂ ਇੰਟਰਵਿਊਆਂ ਦੇਖੀਆਂ ਨੇ, ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਨੇ ਸਿਰਫ ਪੰਜ ਮਿੰਟ ਦੇ ਵਿੱਚ ਹੀ ਗਾਣਾ ਜਿਹੜਾ ਕਿ ਉਹ ਲਿਖ ਦਿੱਤਾ ਸੀਗਾ ਰੋਟੀ ਖਾਂਦੇ ਤੱਕ। ਹਾਂਜੀ ਦੋਸਤੋ, ਉਵੇਂ ਤੁਹਾਨੂੰ ਅਸੀਂ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਨੇ ਬਰਾੜ ਦੇ ਕੋਲੋਂ ਜਿਹੜਾ ਕਿ ਉਹ ਗਾਣਾ ਲਿਖਵਾ ਵੀ ਲਿਆ। ਗੱਲ ਇਹ ਸੀਗੀ ਕਿ ਅਣਖੀਲੇ ਨੂੰ ਗਾਣਾ ਚਾਹੀਦਾ ਸੀਗਾ ਤੇ ਸਿੱਧੂ ਮੂਸੇਵਾਲੇ ਨੂੰ ਅਣਖੀਲੇ ਨੇ ਕਿਹਾ ਸੀਗਾ ਕਿ ਮੈਨੂੰ ਗਾਣਾ ਚਾਹੀਦਾ ਹੈ ਤੇ ਉਹ ਗਾਣਾ ਬਰਾੜ ਨੇ ਲਿਖਣਾ ਸੀਗਾ, ਜਿਸ ਤੋਂ ਬਾਅਦ ਕਿ ਬਰਾੜ ਨੇ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਕਿ ਸਿੱਧੂ ਮੂਸੇਵਾਲੇ ਨੇ ਮੈਨੂੰ ਸਿਰਫ ਵੀਹ ਮਿੰਟ ਦਾ ਟਾਈਮ ਦਿੱਤਾ, ਜਿਸ ਦੇ ਵਿੱਚ ਕਿ ਮੈਨੂੰ ਗਾਣਾ ਲਿਖ ਕੇ ਦੇਣਾ ਸੀਗਾ ਅਣਖੀਲੇ ਨੂੰ। ਆਓ ਅਸੀਂ ਵੀ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਹਾਂ, ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਤੇ ਬਰਾੜ ਗਾਣਾ ਮੰਗਦਾ ਸਿੱਧੂ। ਮੈਂ ਕਿਹਾ ਬਾਈ ਮੈਂ ਤਾਂ ਲਿਖਿਆ ਹੀ ਨਹੀਂ।
ਹੂੰ ਹੂੰ
ਕਹਿੰਦਾ ਫਿਰ ਤੂੰ ਆਪੇ ਗੱਲ ਕਰ ਲੈ, ਵੀ ਮੈਂ ਨਹੀਂ ਗੱਲ ਕਰਦਾ, ਮੈਂ ਕੀ ਕਵਾਂ ਉਹਨੂੰ।
ਹੂੰ
ਇੰਨੇ ਨੂੰ ਬਾਈ ਦਾ ਜੇ ਫੋਨ ਆਈ ਜਾਂਦਾ, ਸਿੱਧੂ ਦੀ ਵਿੱਚ ਕਾਲ ਆ ਗਈ।
ਅੱਛਾ।
ਮੈਂ ਬਾਈ ਦਾ ਛੱਡ ਕੇ ਉਹਦੀ ਰਿਸੀਵ ਕਰ ਲਈ।
ਹੂੰ
ਕਹਿੰਦਾ ਬਰਾੜ ਬਾਈ, ਉਹ ਹਮੇਸ਼ਾ ਮੈਨੂੰ ਬਰਾੜ ਬਾਈ ਕਹਿੰਦਾ ਸੀ ਜਾਂ ਬੱਬੂ ਬਾਈ।
ਅੱਛਾ, ਠੀਕ ਹੈ।
ਬਰਾੜ ਬਾਈ ਯਾਰ ਉਹ ਗਾਣਾ ਭੇਜ ਅਣਖੀਲਾ ਸਾਹਿਬ ਵਾਲਾ।
ਹੂੰ
ਮੈਂ ਕਿਹਾ ਬਾਈ ਮੈਂ ਲਿਖਿਆ ਨਹੀਂ।
ਹੂੰ ਹੂੰ ਹੂੰ
ਕਹਿੰਦਾ ਬਾਈ ਮੈਨੂੰ ਨਹੀਂ ਪਤਾ, ਵੀਹ ਮਿੰਟ ਆ ਤੇਰੇ ਕੋਲੇ, ਸਾਡੀ ਟੀਮ ਸਾਰੀ ਬੈਠੀ ਹੋਈ ਹੈ ਮੇਰਾ ਭਰਾ, ਤੇ ਗਾਣਾ ਭੇਜ ਦੇ, ਗਾਣਾ ਮੈਂ ਕਰਨਾ।
ਹੂੰ ਠੀਕ ਹੈ।
ਬਾਈ ਫਿਰ ਪੰਦਰਾਂ ਕੁ ਮਿੰਟਾਂ ਬਾਅਦ ਉਹਨੇ ਫੇਰ ਫੋਨ ਲਾ ਲਿਆ।
ਹੂੰ ਠੀਕ ਹੈ।
ਮੈਂ ਸਥਾਈਆਂ ਲਿਖ ਲਈਆਂ। ਮੈਂ ਤੇ ਅਣਖੀਲਾ ਸਾਹਿਬ ਤੇ ਸਿੱਧੂ ਤਿੰਨੇ ਹੀ ਕਾਨਫਰੰਸ ਕਾਲ ਤੇ ਹੀ।
ਹੂੰ ਠੀਕ ਹੈ।
ਮੈਂ ਲਿਖਾਈ ਲਿਖਾਈ ਗਿਆ, ਬਾਈ ਉਹਨੂੰ ਗਾ ਕੇ ਸੁਣਾਈ ਗਿਆ ਤੇ ਗਾਣਾ ਪੂਰਾ ਹੋ ਗਿਆ।
ਹੂੰ ਅੱਛਾ। ਅੱਛਾ।
ਤੇ ਫਿਰ ਸਾਨੂੰ ਕਹਿੰਦਾ ਵੀ ਤੁਸੀਂ ਏਦਾਂ ਕਰੋ, ਕੱਲ ਨੂੰ ਜਾ ਕੇ ਗਾਣਾ ਕਿੱਡ ਕੋਲੇ ਡੱਬ ਕਰਕੇ ਆਓ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ। ਤੁਸੀਂ ਇਹ ਵੀਡੀਓ ਵਿੱਚ ਸੁਣਿਆ ਵੀ ਹੋਣਾ ਤੇ ਦੇਖਿਆ ਵੀ ਹੋਣਾ ਕਿ ਬਰਾੜ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਸਿਰਫ ਤੇ ਸਿਰਫ ਮੈਂ ਵੀਹ ਮਿੰਟਾਂ ਦੇ ਵਿੱਚ ਗਾਣਾ ਲਿਖ ਕੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਣਖੀਲੇ ਨੇ ਜਿਹੜਾ ਥਾਪੀਆਂ Song ਗਾਇਆ ਸੀਗਾ, ਉਹ ਬਰਾੜ ਦਾ ਹੀ ਲਿਖਿਆ ਹੋਇਆ ਗਾਣਾ ਆ, ਜਿਸ ਕਰਕੇ ਕਿ ਅਣਖੀਲਾ ਸਿੱਧੂ ਮੂਸੇਵਾਲੇ ਕੋਲ ਜਾਂਦਾ ਆ ਤੇ ਉਹ ਸਿੱਧੂ ਮੂਸੇਵਾਲੇ ਨੂੰ ਕਹਿੰਦਾ ਕਿ ਤੂੰ ਬਰਾੜ ਨੂੰ ਫੋਨ ਕਰਕੇ ਕਹਿ ਕਿ ਮੈਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਉਹ ਗਾਣਾ ਚਾਹੀਦਾ ਆ। ਹਾਂਜੀ ਦੋਸਤੋ, ਇਹ ਗੱਲਾਂ ਜਿਹੜੀਆਂ ਕਿ ਬਰਾੜ ਵੱਲੋਂ ਆਪਣੇ ਇੰਟਰਵਿਊ ਦੇ ਦੌਰਾਨ ਦੱਸੀਆਂ ਗਈਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਦੇਖ ਕੇ? ਤੁਹਾਡੀ ਕੀ ਰਾਏ ਹੈ ਇਸ ਵੀਡੀਓ ਦੇ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।